ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਜੰਗੀ ਰਾਣਾ ਤੇ ਨਾਲ ਪੈਂਦਾ ਪਿਓਰੀ। ਪਿਓਰੀ ਪਿੰਡ 'ਚ ਪਹੁੰਚੇ ਹਾਂ ਤੇ ਇਸ ਪਿੰਡ ਦੇ ਵਿੱਚ ਅੱਜ ਤੁਹਾਨੂੰ ਇੱਕ ਕਾਰਾਗਰੀ ਵਿਖਾਉਣੀ ਆ ਬਾਈ ਦੀ। ਆ ਜਿਹੜੇ ਸਾਹਮਣੇ ਤੁਸੀਂ ਡੱਗ ਪਏ ਦੇਖ ਰਹੇ ਹੋ, ਇਹਦੇ ਬਾਰੇ ਆਪਾਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਘੰਟੀ ਵਾਲਾ ਜਿਹੜਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਇਹ ਆ ਡੱਗ ਆ ਜਿਹੜੇ ਇਹਨਾਂ ਦੀ ਖਰੀਦਦਾਰੀ ਕਰ ਸਕੋ। ਸੋ ਬਾਈ ਨਾਲ ਗੱਲਬਾਤ ਵੀ ਕਰਾਂਗੇ ਤੇ ਸਾਰੀ ਇਨਫੋਰਮੇਸ਼ਨ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਪਹਿਲਾਂ ਤਾਂ ਨਾਮ ਦੱਸਿਓ ਤੇ ਫਿਰ ਨੰਬਰ।
ਨਾਂ ਜੀ ਮੇਰਾ ਮਣੀ, ਮਣੀ ਹੈ ਜੀ, ਮਣੀ।
ਮਣੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬੋਲਿਓ ਬਾਈ ਜੀ।
ਮੋਬਾਈਲ ਨੰਬਰ 98772
98772
95482।
95482।
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਇਹ ਡੱਗਾਂ ਦਾ ਕੰਮ ਕਰਦੇ ਆ ਤੁਸੀਂ, ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ?
ਇਹਨੂੰ ਹੋ ਗਏ 3 ਸਾਲ ਹੋ ਗਏ ਕੰਮ।
3 ਸਾਲ ਹੋ ਗਏ।
ਹਾਂਜੀ।
ਠੀਕ ਆ, ਤੇ ਚੰਗਾ ਚੱਲ ਰਿਹਾ ਹੈ?
ਹਾਂਜੀ, ਵਧੀਆ, ਬਹੁਤ ਵਧੀਆ ਚੱਲਦਾ।
ਠੀਕ ਹੈ। ਤੇ ਇਹ ਫਿਰ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਜੇ ਬਾਹਰ ਇਲਾਕਿਆਂ 'ਚ ਕਿਹੜੇ ਕਿਹੜੇ ਇਲਾਕਿਆਂ 'ਚ ਇਹ ਲਾ ਦਿੰਦੇ ਆ? ਕੋਈ ਦੂਰ ਨੇੜੇ ਵੀ ਹੈ?
ਦੂਰ ਨੇੜੇ ਜੀ, ਇੱਧਰ ਮੰਨ ਲਾ ਜੇ ਬਠਿੰਡੇ ਕਿੰਨੀ, ਬਠਿੰਡੇ ਤੱਕ ਲਾ ਦਿੰਦੇ ਆ।
ਠੀਕ ਹੈ ਜੀ। ਕਿੰਨੇ ਕਿਲੋਮੀਟਰ ਤੱਕ ਜਾ ਸਕਦੇ ਆ ਤੁਸੀਂ?
ਇੱਧਰ ਨੂੰ 40 ਕਿਲੋਮੀਟਰ ਵਾਟ ਤੱਕ ਦਾ।
40-50 ਕਿਲੋਮੀਟਰ ਤੱਕ ਵਾਟ ਤੱਕ ਕੱਢ ਜਾਂਦੇ।
ਹਾਂ ਹਾਂ।
ਤੇ ਕੀ ਇਹਦੇ 'ਚ ਪਾਉਣੇ ਆ ਤੁਸੀਂ, ਕੀ ਇਹਦਾ ਮਸਾਲੇ ਦਾ ਕੀ ਪ੍ਰੋਸੀਜਰ?
ਇਹਦਾ ਜੀ ਅਸੀਂ 6 ਬੱਠਲ ਤਾਂ ਪਾਉਣੇ ਬਰੇਤੀ ਦੇ ਤੇ 10 ਬਜਰੀ ਦੇ, ਗੱਟਾ ਸੀਮੈਂਟ ਦਾ ਪੂਰਾ।
ਠੀਕ ਹੈ ਜੀ। 10 ਬਜਰੀ ਦੇ। ਠੀਕ ਹੈ ਜੀ।
ਠੀਕ ਹੈ ਜੀ।
ਲਓ ਵੀ, ਆਹ ਮਸਾਲਾ ਇਹਦੇ 'ਚ ਪੈਂਦਾ, ਬਾਈ ਜੀ ਨੇ ਦੱਸਿਆ।
ਇਹ ਗੱਟਾ ਤਿਆਰ ਹੋਇਆ।
ਤੇ ਇਹਦਾ ਬਾਈ ਜੇ ਆਪਾਂ ਮੰਨ ਕੇ ਚੱਲੋ ਜੇ ਕੋਈ ਵੈਸੇ ਖਰੀਦਣਾ ਚਾਹੁੰਦਾ ਹੈ, ਤਾਂ ਵੈਸੇ ਵੀ ਤੁਸੀਂ ਦੇ ਦਿੰਦੇ ਆ ਵੀ ਆਪ ਜਾ ਕੇ ਫਿੱਟ ਕਰਨ?
ਹਾਂ, ਉਹਦੀ ਜ਼ਿੰਮੇਵਾਰੀ ਨਾਲ ਲੈ ਜੀ ਆਪਦੇ ਨਾਲ, ਕੋਈ ਚੱਕਰ ਨਹੀਂਗਾ।
ਠੀਕ ਆ। ਤੇ ਜੇ ਤੁਸੀਂ ਆਪ ਲੈ ਕੇ ਜਾਓਗੇ ਤਾਂ ਤੁਹਾਡੀ ਜ਼ਿੰਮੇਵਾਰੀ।
ਹਾਂ, ਅਸੀਂ ਫਿੱਟ ਕਰਕੇ ਉਹਨਾਂ ਸਾਡੀ ਜ਼ਿੰਮੇਵਾਰੀ, ਜਿੰਨਾ ਚਿਰ ਪਾਣੀ ਫੁੱਲ ਨਹੀਂ ਭਰਦਾ ਖੜਦਾ ਹੈ ਉਹ ਤਾਂ ਸਾਡੀ ਜ਼ਿੰਮੇਵਾਰੀ ਹੈ।
ਠੀਕ ਆ ਜੀ। ਤੁਸੀਂ ਲਿਜਾਣਾ, ਤੁਸੀਂ ਫਿੱਟ ਕਰਨਾ।
ਹਾਂ, ਅਸੀਂ ਸਾਰਾ ਕੁਝ, ਹਾਂ।
ਤੇ ਇਹਦਾ ਰੇਟ ਰੂਟ ਫਿਰ ਕੀ ਚੱਲਦਾ ਤੁਹਾਡਾ ਜੀ?
ਇਹਦਾ ਰੇਟ ਜੀ ਪਿੰਡ ਤੋਂ ਇਲਾਵਾ, ਪਿੰਡ 'ਚ 6000 ਰੁਪਏ ਚੱਲਦਾ। ਪਿੰਡ ਤੋਂ ਇਲਾਵਾ ਜਿਵੇਂ ਜਿਵੇਂ ਰੇਟ ਗਾਂਹ ਮੰਨ ਲਾ ਦੂਰੀ ਵਧੀ ਜਾਂਦੀ ਹੈ, ਉਵੇਂ ਗੱਡੀ ਦਾ ਕਿਰਾਇਆ ਲੱਗੀ ਜਾਂਦਾ ਸਾਨੂੰ।
ਠੀਕ ਆ ਜੀ। ਕਿਰਾਇਆ ਵਧੀ ਜਾਂਦਾ, ਬਾਕੀ ਟਾਈਮ ਵੱਧ ਲੱਗਦਾ, ਮਜ਼ਦੂਰੀ ਵੱਧ ਲੱਗਦੀ ਹੈ।
ਹਾਂ, ਟਾਈਮ ਵੀ ਵੱਧ ਲੱਗਦਾ ਜੀ। ਹਾਂ ਹਾਂ, ਕਈ ਵਾਰ ਤਾਂ 2 ਦਿਨ ਲੱਗ ਜਾਂਦੇ ਹੈਗੇ।
ਠੀਕ ਆ ਜੀ। ਤੇ ਇਹਦੀ ਕੀ ਗਾਰੰਟੀ ਗਰੰਟੀ ਹੁੰਦੀ ਹੈ ਬਾਈ ਫਿਰ ਤੁਹਾਡੀ?
ਇਹਦੀ ਗਾਰੰਟੀ ਜੀ 30 ਸਾਲ ਦੀ ਗਾਰੰਟੀ, ਮਤਲਬ ਵੀ 30 ਸਾਲ ਕੁਛ ਨਹੀਂ ਹੁੰਦਾ ਇਹਨਾਂ ਨੂੰ।
30 ਸਾਲ ਨਹੀਂ ਟੁੱਟਦਾ।
ਨਾ ਇਹ ਭਰਨੇ, ਭਰਦੇ ਤਾਂ ਹੈ ਹੀ ਨਹੀਂ ਗੇ ਜੀ।
ਠੀਕ ਆ। ਤੇ ਜਿਹੜਾ ਫਿਰ ਢੱਕਣਾ ਆ, ਜਿਹੜਾ ਤੁਸੀਂ ਢੱਕਣਾ ਆਪਾਂ ਵੇਖ ਰਹੇ ਆ, ਇਹਦੇ ਚ ਆ ਜਿਹੜਾ ਮੋਰਾ ਰੱਖਦੇ ਆ, ਇਹਦਾ ਕੀ ਮਤਲਬ ਮਸਲਾ ਹੈ, ਕਾਹਦੇ ਵਾਸਤੇ ਰੱਖਦੇ ਆ ਇਹ ਮੋਰਾ?
ਇਹਦਾ ਇਹ ਹੈ ਵੀ ਇਹ ਜੇ ਕਈ ਵਾਰੀ ਕੋਈ ਪ੍ਰੋਬਲਮ ਪੈਂਦੀ ਵੀ ਹੈਗੀ, ਕਈ ਵਾਰੀ ਕੋਈ ਗੱਲ ਬਣ ਜਾਂਦੀ ਹੈਗੀ ਹਾਂ, ਇਹਦੇ ਵਿੱਚ ਦੀ ਪਾਈਪ ਸਿੱਟੀ, ਢੱਕਣ ਚੱਕਣ ਦੀ ਲੋੜ ਨਹੀਂ ਗੀ।
ਹਾਂਜੀ, ਵੀ ਜਾਂ ਭਰਦਾ ਹੈ, ਢੱਕਣ ਚੱਕਣ ਦੀ ਲੋੜ ਨਹੀਂ। ਤੇ ਵੈਸੇ ਬੰਦ ਢੱਕਣ ਵਾਲੇ ਵੀ ਹੈਗੇ ਆ ਇਹ?
ਹਾਂ, ਬੰਦ ਰੱਖਣ ਵਾਲੇ ਵੀ ਹੈਗਾ ਵੀ ਇੱਕ ਤੇ ਲਾ ਦਿੰਦੇ ਆ ਨਾ ਇਹ।
ਇੱਕ ਤੇ ਲਾ ਠੀਕ ਆ।
ਹਾਂ, ਪਹਿਲੇ ਤੇ ਲਾ ਦਿੰਦੇ ਆ। ਜੇ ਪ੍ਰੋਬਲਮ ਆਉਂਦੀ ਤਾਂ ਪਹਿਲੇ ਜੀ ਆਉਂਦੀ, ਗਾਂਹ ਵਾਲੇ ਤਾਂ ਆਉਂਦੀ ਨਹੀਂ ਗੀ।
ਲਓ ਵੀ, ਤੇ ਤੁਸੀਂ ਲੋਕੇਸ਼ਨ ਦੱਸ ਦਿਓ ਵੀ ਕਿੱਥੇ ਜੇ ਪੈ ਜਾਂਦਾ ਪਿੰਡ ਆਪਣਾ ਇਹ?
ਆਪਣਾ ਪਿੰਡ ਜੀ ਪਿਓਰੀ ਗਿੱਦੜਬਾਹੇ ਦੇ ਨਾਲ ਆ ਜੀ।
ਠੀਕ ਹੈ ਜੀ, ਤੇ ਜ਼ਿਲ੍ਹਾ ਮੁਕਤਸਰ ਆ।
ਜ਼ਿਲ੍ਹਾ ਮੁਕਤਸਰ ਜੀ, ਹਾਂ।
ਲਓ ਵੀ ਮਿੱਤਰੋ, ਬਾਈ ਨਾਲ ਗੱਲਬਾਤ ਕਰਕੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਤੀ।
ਕੋਈ ਵੀ ਆ ਕੇ ਵੀ ਆ ਕੇ ਹੀ ਵੇਖ ਸਕਦਾ ਜੀ, ਕੋਈ ਤਸੱਲੀ ਕਰਨੀ ਆ ਕੇ। ਆਪਣਾ 12 ਨੰਬਰ ਗਲੀ 'ਚ ਘਰ ਹੈਗਾ ਆਪਣਾ, ਇੱਥੇ ਘਰੇ ਹੀ ਬਣਾਉਣੇ ਆ ਆਪਦੇ।
ਠੀਕ ਹੈ।
ਕੋਈ ਵੀ ਆ ਕੇ ਆਪਦਾ ਚੈੱਕ ਕਰ ਸਕਦਾ।
ਤੇ ਇਹਦੀ ਕੋਈ ਖਾਸੀਅਤ ਬਾਈ ਜੀ, ਇੱਟਾਂ ਨਾਲੋਂ ਇਹ ਚੰਗਾ ਸਸਤਾ ਪੈਂਦਾ?
ਇੱਟਾਂ ਨੂੰ ਤਾਂ ਜੀ ਬਹੁਤ ਸਸਤਾ ਪੈਂਦਾ ਇਹ।
ਠੀਕ ਆ।
ਇੱਟਾਂ ਵਾਲੇ ਬਣਾਉਣੇ ਆ ਤਾਂ ਕੋਈ ਵੀ ਭਾਵੇਂ ਮਿਸਤਰੀ ਵੀ ਵੇਖਣੀ ਵੀਡੀਓ ਆਪਣੇ, ਉਹਨਾਂ ਨੂੰ ਪਤਾ ਹੀ ਹੈ ਵੀ 20,000 ਤੋਂ ਘੱਟ ਖੜਾ ਨਹੀਂ ਛੁੱਟਦਾ ਗਾ।
ਵੀ 15 ਦਾ ਮੰਨ ਕੇ ਹੀ ਚੱਲੋ ਤੇ 15 ਤੋਂ 20,000 ਦੇ ਵਿੱਚ ਵਿੱਚ ਖਰਚਾ ਲੱਗ ਜਾਂਦਾ।
ਹਾਂ। ਹਾਂ, ਬਾਕੀ ਲੜੇ ਘਰਦਿਆਂ ਨੂੰ ਭਾਵੇਂ ਇਕੱਲੀ ਇੱਕ ਦਿਨ ਦੀ ਚਾਹ ਹੀ ਚਾਹ ਰੋਟੀ ਹੈਗੀ, ਕੋਈ ਖਰਚਾ ਨਹੀਂਗਾ।
ਠੀਕ ਆ।
ਦੋ ਜਣਿਆਂ ਨੇ ਜਾਣਾ, ਅਸੀਂ ਹੱਥ ਨੂੰ ਲਾ ਕੇ ਕਰਿਆ ਇਹਨਾਂ ਦਾ।
ਕੀ ਇਹਦੇ ਤੇ ਸਮਾਨ ਲੱਗਦਾ ਜੇ ਆਪਾਂ ਘਰ ਵਾਲੇ ਵੱਲੋਂ ਆਪਾਂ ਜਿਹੜਾ ਕੁਝ ਮੰਗਾਇਆ ਜਾਂਦਾ?
ਘਰ ਵਾਲੇ ਤੋਂ ਜੀ 7 ਪੱਠਲ ਤਾਂ ਬਜਰੀ ਦੇ ਪੈਂਦੇ ਇਹਦੇ ਚ।
ਠੀਕ ਹੈ।
ਉਹ ਮਟੀਰੀਅਲ ਜਦੋਂ ਆਪਾਂ ਲਾਉਣੇ ਆ, ਘਰੇ ਮਾਲਕ ਦੇ ਹੁੰਦੇ ਹੈਗੇ।
ਠੀਕ ਹੈ ਜੀ।
7 ਪੱਠਲ ਬਜਰੀ ਦੇ, 5 ਬਰੇਤੀ ਦੇ ਤੇ ਗੱਟਾ ਸੀਮੈਂਟ ਦਾ, 2 ਫੁੱਟ ਪਾਈਪ 4 ਇੰਚੀ ਤੇ 2 ਫੁੱਟ 2 ਇੰਚੀ ਪਾਈਪ ਉੱਤੇ, ਹਾਂ, ਉੱਤੇ ਲੱਗਦੀ ਹਵਾ ਵਾਸਤੇ।
ਠੀਕ ਹੈ। ਪਲਾਸਟਿਕ ਦੀ। ਠੀਕ ਹੈ ਜੀ।
ਉਹ ਮਾਲਕ ਦੀ ਹੁੰਦੇ, ਘਰ ਵਾਲੇ ਦੀ।
ਤੇ ਜੇ ਮੰਨ ਲਓ ਇਹ ਮਟੀਰੀਅਲ ਜੇ ਤੁਹਾਡੇ ਕੋਲੋਂ ਹੀ ਲੈ ਕੇ ਜਾਣਾ ਹੋਵੇ ਤਾਂ ਉਹਦੇ ਪੈਸੇ ਲੈ ਲੈਣੇ?
ਹਾਂ, ਉਹਦੇ ਪੈਸੇ ਲੈ ਲੈਣੇ। ਕਈ ਵਾਰ ਕੋਈ ਕਹਿੰਦਾ ਬਜਰੀ ਨਾਲ ਪਾ ਲਿਓ, ਉਹ ਕੁਆਟਰ ਨਾਲ ਉਹ ਪੈਸੇ ਲੈ ਲੈਣੇ।
ਠੀਕ ਹੈ। ਠੀਕ।
ਪਰ ਉਹ ਅਸੀਂ ਕੰਮ ਕਰਦੇ ਨਹੀਂ ਬਜਰੀ ਦਾ, ਕਿ ਤਾਂ ਬੰਦੇ ਦਿੰਦੇ, ਕੋਈ ਮੁਲਾਜ਼ਮ ਬੰਦਾ ਕਿਸੇ ਨਹੀਂ, ਕਈ ਨਹੀਂ ਪੜਾਇਆ ਜਾਂਦਾ ਗੱਲ, ਉਹ ਬੰਦੇ ਨੂੰ, ਹਰ ਇੱਕ ਨੂੰ ਨਹੀਂ।
ਹਾਂਜੀ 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 ਠੀਕ ਆ। ਲਓ ਵੀ ਮਿੱਤਰੋ, ਸਾਰੀ ਜਾਣਕਾਰੀ ਬਾਈ ਨੇ ਦੇਤੀ ਆ। ਸਫਾਈ ਬਹੁਤ ਆ ਬਾਈ ਜੀ, ਨੇੜੇ ਹੋ ਕੇ ਤੁਹਾਨੂੰ ਦਿਖਾਉਣੇ ਆ। ਬਿਲਕੁਲ ਸਾਫ ਸੁਥਰੇ ਡੱਗ ਆ। ਤੇ ਬਾਈ ਇਹ ਕਿੰਨੇ ਫੁੱਟ ਦੇ ਚੌੜੇ ਤੇ ਕਿੰਨੇ ਇਹ ਡੂੰਘੇ ਆ?
ਇਹ 2.5 ਫੁੱਟ ਚੌੜੇ ਆ, ਚੌੜਾਈ ਨੂੰ 2.5 ਫੁੱਟ ਹੈ, ਲੰਬਾਈ 4 ਫੁੱਟ ਆਈ।
ਠੀਕ ਹੈ। 4 ਬਾਈ 2.5 ਦੇ ਆ।
ਹਾਂ।
ਤੇ ਇਹਦੀ ਮੋਟਾਈ ਕਿੰਨੀ ਕੁ ਆ ਤਕਰੀਬਨ?
ਮੋਟਾਈ 2 ਇੰਚੀ ਹੈ ਜੀ ਇਹਦੀ।
ਲਓ ਜੀ, 2 ਇੰਚ ਇਹ ਮੋਟਾ ਹੈ।
2 ਤੋਂ 2.25 ਹੀ ਹੈਗੀ, ਕਿ 2 ਤੋਂ ਘੱਟਦੀ ਨਹੀਂ।
ਹਾਂ, ਵੱਧ ਹੋ ਸਕਦੀ ਹੈ, ਘੱਟ ਨਹੀਂ। ਆ ਦੇਖ ਸਕਦੇ ਆ ਤੁਸੀਂ, ਮੋਟਾਈ ਵੀ ਠੀਕ ਆ ਤੇ ਸਫਾਈ ਵੀ ਠੀਕ ਆ ਦੋਸਤੋ। ਸਾਰੇ ਮਜ਼ਬੂਤ ਬਣਾਏ ਆ ਬਾਈ ਨੇ, ਕਿਉਂਕਿ ਕੰਪੀਟੀਸ਼ਨ ਦਾ ਅੱਜ ਕੱਲ੍ਹ ਜ਼ਮਾਨਾ ਦੋਸਤੋ। ਤੇ ਆਹ ਬਾਈ ਦਾ ਇੱਥੇ ਏਰੀਆ ਇੱਥੇ ਕਵਰ ਕੀਤਾ ਹੋਇਆ, ਇੱਥੇ ਇਹ ਰਲਾਉਂਦੇ ਆ। ਤੇ ਜਿਸ ਕਿਸੇ ਵੀਰ ਨੂੰ ਇਹ ਡੱਗਾਂ ਦੀ ਲੋੜ ਆ ਤਾਂ ਦੋਸਤੋ ਬਾਈ ਦਾ ਨੰਬਰ ਆਪਾਂ ਬਾਈ ਤੋਂ ਦੁਬਾਰਾ ਪੁੱਛ ਲੈਨੇ ਆ ਤੇ ਸਕਰੀਨ ਦੇ ਉੱਪਰ ਵੀ ਲਾ ਦਿਆਂਗੇ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਤੇ ਬਾਈ ਜੀ ਨੰਬਰ ਦੱਸਿਓ ਆਪਣਾ ਦੁਬਾਰਾ।
ਨੰਬਰ ਆਪਣਾ 98772 95482।
98772 ਠੀਕ ਹੈ ਜੀ। ਇਸ ਨੰਬਰ ਤੇ ਬਾਈ ਨਾਲ ਸੰਪਰਕ ਕਰ ਲਿਓ। ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੇਤੀ ਆ। ਅਜੇ ਵੀ ਕੋਈ ਸ਼ੰਕਾ ਹੈ ਜਾਂ ਕੋਈ ਫਰਕ ਆ ਤਾਂ ਤੁਸੀਂ ਬਾਈ ਨਾਲ ਸੰਪਰਕ ਫੋਨ ਤੇ ਕਰ ਸਕਦੇ ਆ। ਤੇ ਇੱਕ ਬਾਈ ਜੀ ਆ ਜਿਹੜਾ ਗੋਲ ਢੱਕਣ ਆ, ਇਹਦੇ ਵਿੱਚ ਬਾਈ ਜੀ ਸਰੀਆ ਵੀ ਪਾਇਆ ਜਾਂਦਾ?
ਹਾਂ, ਸਰੀਆ ਹੁੰਦਾ ਜੀ।
ਇਹਦੇ 'ਚ ਸਰੀਆ ਪਾਇਆ ਜਾਂਦਾ ਤੇ ਇਹ ਡੈਗ ਦੇ ਵਿੱਚ ਸਰੀਆ ਨਹੀਂ ਪਾਇਆ ਜਾਂਦਾ। ਬਾਈ ਜੀ ਕਹਿੰਦੇ ਵੀ ਜੇ ਸਰੀਆ ਨੇੜੇ ਰਹਿ ਜੇ, ਬਾਹਰ ਕਿਤੇ ਦਿਸਦਾ ਰਹਿ ਜੇ ਤਾਂ ਉਹ ਫੁੱਲ ਕੇ ਟੁੱਟਣ ਦਾ ਖਤਰਾ, ਕਿਉਂਕਿ ਇਹ ਪਾਣੀ ਰਹਿਣਾ 24 ਘੰਟੇ ਦੇ ਵਿੱਚ। ਤੇ ਮਿਲਦੇ ਹਾਂ ਦੋਸਤੋ ਜਲਦੀ ਨਵੀਂ ਵੀਡੀਓ ਦੇ ਨਾਲ। ਆਗਿਆ ਦਿਓ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।